ਮੈਂ ਨਹੀਂ ਇੱਕ ਰਿਸ਼ਤੇਦਾਰ ਦੀ ਦੂਜੇ ਰਿਸ਼ਤੇਦਾਰ ਕੋਲ ਫਾਲਤੂ ਗੱਲ ਕਰਨੀ। ਅੱਜ ਹੋ ਰਹੀਆਂ ਨੇ ਨਾ ਗੱਲਾਂ। ਅੱਗੇ ਚੁਗਲੀ ਕਰਨ ਵਾਸਤੇ ਕਿਸੇ ਦੇ ਘਰ ਜਾਣਾ ਪੈਂਦਾ ਸੀ, ਅੱਜ ਕੱਲ੍ਹ ਸੁੱਖ ਨਾਲ ਮੋਬਾਇਲ ਹੈਗੇ ਆ, ਹੁਣ ਕਿਹੜਾ ਕਿਸੇ ਦੇ ਘਰ ਜਾਣਾ ਪੈਣਾ। ਅੱਗੇ ਚੁਗਲੀ ਕਰਨ ਵਾਸਤੇ ਵੱਧ ਤੋਂ ਵੱਧ ਚੁਗਲੀ ਪਿੰਡ 'ਚ ਹੀ ਹੁੰਦੀ ਸੀ, ਗੁਆਂਢੀ ਆਂਢਣ ਗੁਆਂਢਣ ਨਾਲ ਕਰ ਲੂ। ਹੁਣ ਤੇ ਬੰਦਾ ਕਿਤੇ ਬੈਠਾ, ਭੈਣ ਕਿਤੇ ਬੈਠੀ, ਵਿਦੇਸ਼ ਤੋਂ ਦੇਸ਼ ਵੀ ਹੋ ਜਾਂਦੀ ਚੁਗਲੀ ਕਈ ਵਾਰੀ, ਕਿਉਂਕਿ ਇਹਨੇ ਕਿਹੜਾ ਕੰਧ ਟੱਪ ਕੇ ਆਉਣਾ। ਘਰਾਂ 'ਚ ਇੰਟਰਨੈਟ ਲੱਗੇ ਹੋਏ ਆ, ਦੱਸਣਾ ਹੀ ਆ ਮੈਨੂੰ ਇਹਨੇ ਆਹ ਕਹਿਤਾ, ਇਹਨੇ ਆਹ ਕਹਿਤਾ। ਇਹ ਸਮਾਂ ਵੇਸਟ ਟੋਟਲ, ਅਗਲੇ ਦਾ ਵੀ ਤੁਹਾਡਾ ਵੀ, ਇਹ ਚੋਂ ਨਿਕਲਣਾ ਕੱਖ ਨਹੀਂ। ਸਮਝ ਲੱਗ ਗਈ? ਚੁਗਲੀ ਕਰਨ ਵਾਲਾ ਕੋਈ ਇਸ ਨੀਅਤ ਨਾਲ ਥੋੜ੍ਹਾ ਕਰਦਾ ਕਿ ਮੈਂ ਅਗਲੇ ਦਾ ਸਵਾਰਨਾ ਵਾ, ਉਹ ਇਸ ਨੀਅਤ ਨਾਲ ਕਰਦਾ ਕਿ ਲੜਾਈ ਪਵੇ, ਵਿੱਚੋਂ ਕੁਝ ਨਿਕਲੇ, ਅਗਲੇ ਦੀ ਗੱਲ ਗਾਂਹ ਕਰ ਦੇਣੀ ਹੈ। ਤੇ ਸਿਆਣਾ ਬੰਦਾ ਤੇ ਗੱਲ ਨੂੰ ਨੱਪਦਾ, ਕਹਿੰਦਾ ਛੱਡੋ ਯਾਰ, ਕੀ ਲੈਣਾ ਇਹ ਚੋਂ, ਭਰਾਵਾਂ ਭਰਾਵਾਂ ਦਾ ਮਸਲਾ ਹੈ, ਤੁਸੀਂ ਸਵਾਦ ਲੈਣਾ ਵਿੱਚੋਂ। ਉਹ ਭਰਾ ਇੱਕ ਦੂਜੇ ਤੇ ਜਾਨ ਦਿੰਦੇ ਆ, ਤੁਸੀਂ ਗੱਲ ਚੱਕ ਕੇ ਵਿੱਚੋਂ ਕੀ ਲੈਣਾ ਚਾਹੁੰਦੇ ਵਿੱਚੋਂ ਇਹਦੇ ਦੇ। ਤੋ ਇਸ ਕਰਕੇ ਮਹਾਰਾਜ ਨੇ ਆਖਿਆ, ਕਹਿੰਦੇ ਅਬ ਕੈਸੇ ਮਰੂੰ, ਮੈਂ ਹੁਣ ਕਿਉਂ ਮਰਾਂ ਜੀ, ਕਿਉਂ ਬੁਰਾਈ ਚ ਪਵਾਂ ਮੈਂ। ਮਰਨ ਮਨ ਮਾਨਿਆ, ਹੁਣ ਤੇ ਮੇਰਾ ਮਨ ਮੰਨ ਗਿਆ ਕਿ ਅਸਲੀ ਮੌਤ ਇਹ ਹੈ, ਕਿਉਂਕਿ ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਉਹ ਰੋਜ਼ ਹੀ ਮਰ ਰਹੇ ਨੇ ਜਿਨ੍ਹਾਂ ਨੇ ਰਾਮ ਨੂੰ ਨਹੀਂ ਜਾਣਿਆ, ਜਿਨ੍ਹਾਂ ਨੇ ਪਰਮੇਸ਼ਰ ਨਾਲ ਸਾਂਝ ਨਹੀਂ ਪਾਈ, ਉਹ ਰੋਜ਼ ਹੀ ਮਰ ਰਹੇ ਨੇ। ਛੋਟੇ ਵੀਰ ਪਾਣੀ ਬਾਅਦ ਛਕਾ ਦਿਓ ਜੀ, ਉਹ ਫਿਰ ਬਿਰਤੀ ਭੰਗ ਹੁੰਦੀ ਹੈ। ਆਪਾਂ ਜਲ ਪਾਣੀ ਛਕ ਲਿਆ ਹੁਣ ਸਾਰਿਆਂ ਨੇ, ਬਸ ਅੱਧਾ ਪੌਣਾ ਘੰਟਾ ਵਿਚਾਰ ਆਪਾਂ ਟਿਕਾ ਕੇ ਸੁਣ ਲਈਏ, ਕਿਉਂਕਿ ਜਦੋਂ ਕਲਾਸ ਲੱਗੀ ਹੋਵੇ ਨਾ ਗੁਰਮਤਿ ਦੀ, ਤੁਹਾਡੇ 'ਚ ਕੋਈ ਟੀਚਰ ਬੈਠਾ ਹੋਵੇ, ਕੋਈ ਮੇਰੀ ਭੈਣ ਵੀਰ, ਤੇ ਕਲਾਸ ਲੱਗੀ ਹੋਵੇ, ਉਦੋਂ ਕੋਈ ਜਲ ਪਾਣੀ ਨਹੀਂ ਬੱਚਾ ਛਕ ਸਕਦਾ। ਇਹ ਸਿੱਖੀ ਦਾ ਸਕੂਲ ਹੈ ਜਿੱਥੋਂ ਦੇ ਪ੍ਰਿੰਸੀਪਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਇਸ ਕਰਕੇ ਇੱਥੇ ਆਪਾਂ ਹੁਣ ਜਲ ਪਾਣੀ ਛਕ ਲਿਆ। ਮੈਨੂੰ ਪਤਾ ਪਕੌੜੇ ਤਲਬ ਲਾਉਂਦੇ ਪਾਣੀ ਦੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਇਸ ਕਰਕੇ ਮੈਂ ਪਕੌੜੇ ਛਕਦਾ ਨਹੀਂ, ਕਿਉਂਕਿ ਮੈਂ ਬੋਲਣਾ ਹੁੰਦਾ। ਹੁਣ ਤੁਸੀਂ ਛਕੇ ਆ, ਤੁਹਾਨੂੰ ਪਾਣੀ ਦੀ ਵੀ ਲੋੜ ਪੈਣੀ ਹੈ, ਪਰ ਥੋੜ੍ਹਾ ਜਿਹਾ ਹੁਣ ਕਸ਼ਟ ਸਹਿ ਲਿਓ ਤਾਂ ਕਿ ਆ ਬਾਅਦ 'ਚ ਪਾਣੀ ਆਪਾਂ ਇਕੱਠੇ ਛਕ ਲਾਂਗੇ। ਤੇ ਓਨਾ ਕੁ ਸਮਾਂ ਤੁਸੀਂ ਹੁਣ ਕੰਟਰੋਲ ਕਰਨਾ ਹੈ, ਆਪਾਂ ਬਹਿ ਕੇ ਸੁਣਨੀਆਂ ਵਿਚਾਰਾਂ। ਤੋ ਆਓ ਸਾਧ ਸੰਗਤ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਭਗਤ ਕਬੀਰ ਜੀ ਕਹਿੰਦੇ ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਕਹਿਣ ਲੱਗੇ ਹੁਣ ਮੈਂ ਉਸ ਮੌਤ ਵਾਲੇ ਬੰਨੇ ਕਿਉਂ ਤੁਰਾਂ, ਭਾਵ ਮੈਂ ਕਿਉਂ ਮਰਾਂ। ਮਰਨ ਮਨ ਮਾਨਿਆ, ਮੇਰਾ ਮਨ ਹੁਣ ਮੰਨ ਗਿਆ ਹੈ, ਅਸਲੀ ਮੌਤ ਨੂੰ ਸਮਝ ਚੁੱਕਾ ਹੈ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ, ਜਿਨ੍ਹਾਂ ਨੇ ਰਾਮ ਨੂੰ ਨਹੀਂ ਜਾਣਿਆ, ਜਿਨ੍ਹਾਂ ਨੇ ਸੱਚ ਨੂੰ ਨਹੀਂ ਜਾਣਿਆ, ਇੰਜ ਕਹਿ ਲਓ, ਜਿਹੜੇ ਸੱਚ ਨਾਲ ਲਿੰਕ ਨਹੀਂ ਜੋੜਦੇ, ਰੋਜ਼ ਹੀ ਮਰਦੇ ਨੇ, ਉਹਨਾਂ ਦੀ ਰੋਜ਼ ਹੀ ਰੋਜ਼ ਹੀ ਮੌਤ ਹੁੰਦੀ ਹੈ। ਤਾਂ ਹੀ ਤਾਂ ਕਹਿੰਦਾ ਮਰਤਾ ਮਰਦਾ ਜੱਗ ਮੂਆ, ਸਾਰਾ ਜਗਤ ਹੀ ਮਰ ਰਿਹਾ ਵੀ, ਮੌਤ ਵੱਖਰੀ ਵੱਖਰੀ ਹੈ। ਤੋ ਭਗਤ ਕਬੀਰ ਜੀ ਕਹਿੰਦੇ ਨੇ ਜੇ ਮਰਨਾ ਸਭ ਜਗਤ ਤਰਾਸਿਆ, ਜਿਸ ਮੌਤ ਨੇ ਸਾਰੇ ਜਗਤ ਨੂੰ ਭੈ ਭੀਤ ਕੀਤਾ ਪਿਆ ਹੈ, ਡਰਾਇਆ ਪਿਆ ਹੈ, ਸਾਰੀ ਦੁਨੀਆ ਉਸ ਮੌਤ ਤੋਂ ਤਰਾਹ ਤਰਾਹ ਕੰਬਦੀ ਪਈ ਹੈ। ਤੇ ਸੱਚਾਈ ਹੈ ਜੀ, ਅੱਜ ਘਰਾਂ 'ਚ ਫਿਜ਼ੀਕਲ ਜਿਹੜੀ ਸਰੀਰਕ ਮੌਤ ਹੈ ਉਹ ਤੇ ਹਰ ਇੱਕ ਦੇ ਘਰ ਆਉਣੀ ਹੈ। ਕਿਸੇ ਦੇ ਘਰ ਅੱਜ ਹੈ, ਕਿਸੇ ਦੇ ਘਰ ਕੱਲ੍ਹ ਹੈ, ਘਰ ਉਹੀ ਹੁੰਦੇ ਨੇ। ਉਸ ਕਦੀ ਕਦੀ ਆਪਣੇ ਘਰ 'ਚ ਵਿਆਹ ਸ਼ਾਦੀ ਹੁੰਦੀ, ਸਾਡਾ ਘਰ ਵੀ ਨਾਲ ਹੱਸ ਰਿਹਾ ਹੁੰਦਾ, ਲੜੀਆਂ ਲੱਗੀਆਂ ਹੁੰਦੀਆਂ ਸਾਡੇ ਘਰਾਂ ਦੇ ਬਾਹਰ। ਜਦੋਂ ਸਾਡੇ ਘਰ ਵਿੱਚੋਂ ਕੋਈ ਜੀ ਜਾਂਦਾ ਉਦੋਂ ਸਾਡਾ ਘਰ ਵੀ ਉਦਾਸ ਹੁੰਦਾ ਹੈ ਨਾਲ। ਪਰ ਮਹਾਰਾਜ ਕਹਿੰਦੇ ਨੇ ਜੇ ਮਰਨਾ ਸਭ ਜਗਤ ਤਰਾਸਿਆ, ਜਿਸ ਮੌਤ ਨੇ ਸਾਰੇ ਜਗਤ ਨੂੰ ਡਰਾਇਆ ਪਿਆ, ਭੈ ਭੀਤ ਕੀਤਾ ਪਿਆ, ਉਹ ਕਿਹੜੀ ਮੌਤ ਹੈ? ਅੱਜ ਵੇਖੋ ਕਿਸੇ ਘਰ ਵਿੱਚ ਲਾਲਚ ਵਸ ਹੋ ਕੇ ਜਦੋਂ ਇੱਕ ਜੀ ਦੇ ਹੱਥੋਂ ਦੂਜੇ ਜੀ ਦਾ ਕਤਲ ਹੁੰਦਾ, ਸਾਰਾ ਘਰ ਭੈ ਭੀਤ ਹੁੰਦਾ ਕਿ ਨਹੀਂ ਭੈ ਭੀਤ ਹੁੰਦਾ? ਦੂਰ ਦੂਰ ਤੱਕ ਕੰਨ ਹੋ ਜਾਂਦੇ ਆ ਵੀ ਪਤਾ ਨਹੀਂ ਕਦੋਂ ਲਾਲਚ ਨੇ ਬੰਦੇ ਦੀ ਮੱਤ ਖਰਾਬ ਕਰ ਦੇਣੀ ਹੈ। ਇੱਕ ਅੰਮਾ ਜਾਏ, ਇੱਕ ਮਾਂ ਦੀ ਕੁੱਖ ਤੋਂ ਜਨਮ ਲੈਣ ਵਾਲੇ ਬੱਚਿਆਂ ਕੋਲੋਂ ਹੀ ਆਪਣੇ ਸਕੇ ਭਰਾ ਦਾ ਕਤਲ ਹੋ ਜਾਣਾ, ਪਤਾ ਥੋੜਾ ਕੋਈ। ਕਾਮ ਵਾਸ਼ਨਾ ਚ ਅੰਨ੍ਹੇ ਹੋਏ ਮਨੁੱਖ ਨੇ ਆਪਣੇ ਜੀਵਨ ਸਾਥੀ ਦਾ ਹੀ ਐਂਡ ਕਰ ਦਿੱਤਾ। ਕਿੰਨੀਆਂ ਸਮਾਜ ਵਿੱਚ ਰੋਜ਼ ਘਟਨਾਵਾਂ ਵਾਪਰਦੀਆਂ ਨੇ, ਆਪਾਂ ਰੋਜ਼ ਸੁਣਦੇ ਹਾਂ। ਹੁਣ ਭਗਤ ਕਬੀਰ ਜੀ ਕਹਿੰਦੇ ਜੇ ਮਰਨਾ ਸਭ ਜਗਤ ਤਰਾਸਿਆ, ਜਿਸ ਮੌਤ ਨੇ ਸਾਰੇ ਜਗਤ ਨੂੰ ਭੈ ਭੀਤ ਕੀਤਾ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਉਹ ਅਸਲੀ ਮਰਨਾ ਮੈਨੂੰ ਗੁਰੂ ਦੇ ਸ਼ਬਦ ਰਾਹੀਂ ਪਤਾ ਲੱਗ ਗਿਆ ਕਿ ਉਸ ਮੌਤ ਨੇ ਲੋਕਾਂ ਨੂੰ ਮਾਰਿਆ, ਮੈਂ ਉਹ ਮੌਤ ਨਹੀਂ ਮਰਨਾ ਹੁਣ। ਯਾਨੀ ਕਿ ਜਿਸ ਰਾਹ ਤੇ ਤੁਰਿਆ ਜ਼ਿੰਦਗੀ ਔਖੀ ਹੁੰਦੀ ਹੈ, ਮੈਂ ਉਹ ਰਾਹ ਤੁਰਨਾ ਹੀ ਨਹੀਂ, ਮੈਂ ਉਸ ਰਾਹ ਦਾ ਪਾਂਧੀ ਬਣਨਾ ਹੀ ਨਹੀਂ, ਮੈਂ ਉਸ ਰਸਤੇ ਤੇ ਕਿਉਂ ਪਵਾਂ ਜਿਸ ਰਸਤੇ ਤੇ ਤੁਰਿਆ ਜਦੋਂ ਮੈਂ ਮੰਜ਼ਿਲ ਤੇ ਪਹੁੰਚਾਂਗਾ ਉਹ ਮੰਜ਼ਿਲ ਸਹੀ ਨਹੀਂ ਹੋਏਗੀ, ਭਾਵ ਜੀਵਨ ਦੁੱਖਾਂ ਨਾਲ ਭਰਿਆ ਹੋਏਗਾ। ਤੋ ਇਸ ਕਰਕੇ ਭਗਤ ਕਬੀਰ ਜੀ ਕਹਿੰਦੇ ਜੇ ਮਰਨਾ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੀ ਸਿੱਖਿਆ ਰਾਹੀਂ ਮਨੁੱਖ ਨੂੰ ਇਸ ਗੱਲ ਦੀ ਸਮਝ ਪੈਂਦੀ ਹੈ। ਮਨੁੱਖ ਇਸ ਗੱਲ ਦੇ ਉੱਤੇ ਫਿਰ ਆਪਣੀ ਜ਼ਿੰਦਗੀ ਨੂੰ ਤੋਰਨ ਦੀ ਕੋਸ਼ਿਸ਼ ਕਰਦਾ ਵੀ ਗੁਰੂ ਦੇ ਰਾਹ ਉੱਤੇ ਤੁਰ ਕੇ ਗੁਰੂ ਦੇ ਸ਼ਬਦ ਨੂੰ ਕਮਾਇਆ ਮੈਂ ਆਪਣੇ ਜੀਵਨ ਨੂੰ ਖੂਬਸੂਰਤ ਬਣਾ ਸਕਦਾ। ਇਹ ਭਗਤ ਕਬੀਰ ਜੀ ਸਾਨੂੰ ਇਸ ਪਾਵਨ ਸ਼ਬਦ ਰਾਹੀਂ ਸਮਝਾਉਣ ਦਾ ਯਤਨ ਕਰ ਰਹੇ ਨੇ। ਪਰ ਅੱਜ ਜਿਹੜੀ ਵੇਖਣ ਵਾਲੀ ਗੱਲ ਹੈ ਕਿ ਸਾਨੂੰ 239 ਸਾਲ ਦਾ ਸਮਾਂ ਲਾ ਕੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਐਡਾ ਵੱਡਾ ਖਜ਼ਾਨਾ ਗੁਰਬਾਣੀ ਦਾ ਬਖਸ਼ਿਸ਼ ਕੀਤਾ ਕਿ ਇਸ ਨੂੰ ਅਸੀਂ ਪੜ੍ਹੀਏ, ਸਮਝੀਏ, ਵਿਚਾਰੀਏ, ਤਾਂ ਅਸੀਂ ਇਸ ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਦਾ ਯਤਨ ਕਰੀਏ। ਤੋ ਆਪਾਂ ਗੱਲ ਕਰ ਰਹੇ ਸੀ, ਵਿੱਚੋਂ ਲਾਈਟ ਥੋੜ੍ਹੀ ਜਿਹੀ ਪ੍ਰੋਬਲਮ ਕੀਤੀ, ਇਸ ਕਰਕੇ ਥੋੜ੍ਹੀ ਜਿਹੀ ਤਵੱਜੋ ਦਿਓ। ਮੈਂ ਦੁਬਾਰਾ ਇਹਨਾਂ ਪੰਕਤੀਆਂ ਨੂੰ ਦੁਹਰਾ ਦਿੰਦਾ ਤਾਂ ਕਿ ਸੰਗਤ ਤੱਕ ਇਹ ਸੁਨੇਹਾ ਪਹੁੰਚ ਜਾਏ। ਭਗਤ ਕਬੀਰ ਜੀ ਕਹਿੰਦੇ ਜੇ ਮਰਨਾ ਹੈ ਸਭ ਜਗਤ ਤਰਾਸਿਆ, ਜਿਸ ਮੌਤ ਨੇ ਸਾਰੇ ਜਗਤ ਨੂੰ ਭੈ ਭੀਤ ਕੀਤਾ ਪਿਆ ਹੈ, ਡਰਾਇਆ ਪਿਆ ਹੈ, ਸੋ ਮਰਨਾ ਗੁਰ ਸ਼ਬਦ ਪ੍ਰਕਾਸ਼ਿਆ। ਉਹ ਮੌਤ ਗੁਰੂ ਦੇ ਸ਼ਬਦ ਰਾਹੀਂ ਮੈਨੂੰ ਸਮਝ ਲੱਗ ਗਈ। ਹੁਣ ਗੁਰੂ ਦੇ ਸ਼ਬਦ ਰਾਹੀਂ ਮੈਨੂੰ ਪਤਾ ਲੱਗ ਗਿਆ ਜੀ।
ਹੁਣ ਨਿੱਕੀਆਂ ਨਿੱਕੀਆਂ ਬੁਰਾਈਆਂ ਨੇ ਜਿਹੜੀਆਂ ਮਨੁੱਖ ਦੀ ਜ਼ਿੰਦਗੀ ਨੂੰ ਵਿਗਾੜਦੀਆਂ ਨੇ। ਆਪਾਂ ਸਾਰੇ ਗ੍ਰਸਤੀ ਬੈਠੇ ਆ, ਭੈਣ ਭਰਾ, ਕੋਈ ਮਾਂ-ਬਾਪ ਨਹੀਂ ਚਾਹੁੰਦਾ ਮੇਰਾ ਬੱਚਾ ਗਲਤ ਰਸਤੇ ਤੇ ਪਵੇ। ਜਦੋਂ ਆਪਣੇ ਬੱਚੇ ਛੋਟੇ ਹੁੰਦੇ ਨੇ, ਆਪਾਂ ਉਹਨਾਂ ਬੱਚਿਆਂ ਨੂੰ ਹਮੇਸ਼ਾ ਹੀ ਸਮਝਾਉਂਦੇ ਆ ਕਿ ਪੁੱਤਰ ਗਲਤ ਰਸਤੇ ਤੇ ਨਹੀਂ ਪੈਣਾ, ਗਲਤ ਸੰਗਤ ਵਿੱਚ ਨਹੀਂ ਪੈਣਾ, ਕਿਸੇ ਦਾ ਨੁਕਸਾਨ ਨਹੀਂ ਕਰਨਾ। ਪੁੱਤਰ ਜ਼ਿੰਦਗੀ ਵਿੱਚ ਕਿਸੇ ਦੇ ਰਾਹ 'ਚ ਪਏ ਹੋਏ ਪੱਥਰ ਕੰਡੇ ਚੁਗਣੇ ਆ, ਨਾ ਕਿ ਖਿਲਾਰਨੇ ਆ। ਕਈ ਵਾਰੀ ਤੁਹਾਡੇ ਮੂੰਹ 'ਚੋਂ ਨਿਕਲੇ ਹੋਏ ਸ਼ਬਦਾਂ ਨੂੰ ਤੁਹਾਡੇ ਬੱਚੇ ਸਾਰੀ ਜ਼ਿੰਦਗੀ ਘੁੱਟ ਕੇ ਆਪਣੇ ਪੱਲੇ ਬੰਨ੍ਹ ਲੈਂਦੇ ਵੀ ਮੇਰੀ ਮਾਂ ਨੇ ਕਿਹਾ ਸੀ ਵੀ ਰਸਤੇ 'ਚੋਂ ਕੰਡੇ ਚੁਗਣੇ ਆ, ਖਿਲਾਰਨੇ ਨਹੀਂ। ਮਾਂ ਚੜ੍ਹਾਈ ਕਰ ਜਾਂਦੀ, ਪਰ ਬੱਚਾ ਉਹਨਾਂ ਸ਼ਬਦਾਂ ਨੂੰ ਜ਼ਿੰਦਗੀ 'ਚ ਪੱਲੇ ਬੰਨ੍ਹ ਲੈਂਦਾ। ਭੈਣੋ, ਆਪਣੀਆਂ ਧੀਆਂ ਤੇ ਇੱਕ ਪਰਉਪਕਾਰ ਕਰ ਜਾਓ। ਪੁੱਤਰ ਸਹਿਜ ਪਾਠ ਕਰਿਆ ਕਰ। ਆਪਾਂ ਨਹੀਂ ਰਹਿਣਾ, ਪਰ ਧੀ ਨੇ ਪਤਾ ਕਹਿਣਾ ਮੇਰੀ ਮਾਂ ਕਹਿੰਦੀ ਹੁੰਦੀ ਸੀ। ਜਿਸ ਮਾਂ ਨੇ ਕਿਹਾ ਹੀ ਨਹੀਂ ਕਦੀ, ਉਹ ਆਪਣੇ ਜਵਾਕਾਂ ਨੂੰ ਦੱਸੂਗੀ ਤੁਹਾਡੀ ਨਾਨੀ ਕਹਿੰਦੀ ਹੁੰਦੀ ਸੀ। ਆਪਾਂ ਆਪਣਾ ਨਾਂ ਇਤਿਹਾਸ ਵਿੱਚ ਕਾਲੇ ਅੱਖਰਾਂ 'ਚ ਨਾ ਲਿਖਾਈਏ। ਇਹ ਮੇਰੀ ਬੇਨਤੀ ਹੈ ਜੀ, ਕਈਆਂ ਨੂੰ ਸ਼ਾਇਦ ਚੰਗਾ ਨਾ ਲੱਗੇ। ਤੁਸੀਂ ਆਪਣੀ ਪੀੜ੍ਹੀ ਵਾਸਤੇ ਕੋਈ ਚੰਗਾ ਲਿਖ ਜਾਓ। ਬਾਪ ਨੂੰ ਵੀ, ਮੈਂ ਵੀਰਾਂ ਨੂੰ ਵੀ ਬੇਨਤੀ ਹੈ ਜੀ, ਤੁਹਾਡੇ ਅੱਗੇ ਵੀ ਤਰਲਾ ਹੈ, ਬੱਚਿਆਂ ਦੇ ਸਾਹਮਣੇ ਜ਼ਹਿਰ ਨਾ ਪੀਓ। ਨਾ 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 ਨਾ। ਸਿਆਣੇ ਤਾਂ ਆਪਣੇ ਬੱਚੇ, ਵਿਦੇਸ਼ਾਂ ਵਿੱਚ ਤਾਂ ਕ੍ਰਾਈਮ ਮੰਨਿਆ ਜਾਂਦਾ। ਤੁਸੀਂ ਆਪਣੇ ਬੱਚੇ ਸਾਹਮਣੇ ਲੜਦੇ ਵੀ ਹੋ ਨਾ, ਤੁਹਾਡਾ ਬੱਚਾ ਜਾ ਕੇ ਜੇ ਦੱਸ ਦੇਵੇ ਨਾ ਕਿ ਮੇਰੇ ਮੰਮੀ ਡੈਡੀ ਲੜ ਰਹੇ ਸੀ ਆਪਸ ਵਿੱਚ, ਤੇ ਇਹਨੂੰ ਵੀ ਅਗਲੇ ਕ੍ਰਾਈਮ ਮੰਨਦੇ ਵੀ ਤੁਸੀਂ ਘਰ ਦਾ ਮਾਹੌਲ ਵਧੀਆ ਨਹੀਂ ਬਣਾਇਆ, ਤੁਹਾਡੀ ਇਸ ਗਲਤ ਸੰਗਤ ਦਾ ਬੱਚਿਆਂ ਤੇ ਅਸਰ ਪੈਂਦਾ। ਤੇ ਸੋਚੋ ਜਿੰਨਾ ਘਰਾਂ 'ਚ ਮਾਂ-ਬਾਪ ਬੱਚਿਆਂ ਸਾਹਮਣੇ ਲੜਦੇ ਨੇ, ਕੁੱਟਦੇ ਨੇ, ਇੱਕ ਦੂਜੇ ਨੂੰ ਮਾਰਦੇ ਨੇ, ਤੇ ਤੁਸੀਂ ਗੁਰਦੁਆਰੇ ਜਾ ਕੇ ਝਾੜੂ ਵੀ ਲਾਈ ਜਾਓ, ਪੋਚੇ ਵੀ ਲਾਈ ਜਾਓ, ਬਾਹਰ ਜਾ ਕੇ ਲੋਕਾਂ ਨਾਲ ਦੰਦੀਆਂ ਕੱਢੀ ਜਾਓ, ਉਹਦਾ ਕੀ ਮਤਲਬ ਰਹਿ ਗਿਆ ਜੇ ਤੁਹਾਨੂੰ ਆਪਣੇ ਘਰ ਦਾ ਮਾਹੌਲ ਹੀ ਵਧੀਆ ਬਣਾਉਣਾ ਨਹੀਂ ਆਇਆ? ਤੇ ਇਸ ਕਰਕੇ ਆਪਣੇ ਘਰਾਂ ਵਿੱਚ ਵਧੀਆ। ਮੈਨੂੰ ਜਦੋਂ ਪਤਾ ਲੱਗਾ ਕਿ ਬਜ਼ੁਰਗ 84 ਸਾਲ ਦੇ, ਇਹ ਬੜੀ ਵੱਡੀ ਗੱਲ ਹੈ ਅੱਜ ਦੇ ਸਮੇਂ 'ਚ। ਅੱਜ ਕੱਲ੍ਹ ਤਾਂ 30-40 ਸਾਲ ਦਾ ਨੌਜਵਾਨ ਹੀ ਕਹਿੰਦਾ ਮੇਰਾ BP ਵੱਧਦਾ ਹੈ, ਕੋਈ ਕਹਿੰਦਾ ਮੇਰਾ BP ਘਟਦਾ ਹੈ। ਬੜੀ ਵੱਡੀ ਗੱਲ ਹੈ। ਅਸੀਂ ਪਿਛਲੇ ਦਿਨੀ ਫਿਰੋਜ਼ਪੁਰ ਇੱਕ ਸਮਾਗਮ ਤੇ ਗਏ, ਮਾਤਾ ਜੀ ਦੀ 105 ਸਾਲ ਤੋਂ ਪਲੱਸ ਉਮਰ ਸੀ ਉਹਨਾਂ ਦੀ, ਤੇ ਉਹਨਾਂ ਦੇ ਬੱਚੇ ਅੱਗੇੋਂ ਦੱਸਣ, ਕਹਿੰਦੇ ਮਾਤਾ ਜੀ ਸਾਡੇ ਇੰਨੇ ਨਰੋਏ ਸਰੀਰ ਦੇ ਸੀ ਕਿ ਉਹ ਗੋਲੀ ਨਹੀਂ ਸੀ ਖਾਂਦੇ, ਕੋਈ ਟੈਬਲੇਟ ਨਹੀਂ ਸੀ ਖਾਂਦੇ। ਅਸੀਂ ਕੋਈ ਬਿਮਾਰ ਹੋਣਾ ਦੇਣਾ ਤੇ ਉਹਨਾਂ ਨੇ ਇੱਕ ਵਾਰੀ ਸਾਡੇ ਕਹਿਣ ਤੇ ਮੂੰਹ 'ਚ ਪਾ ਲੈਣੀ ਤੇ ਮਾੜਾ ਜਿਹਾ ਪਰਾਂ ਹੋਣਾ ਤੇ ਮਾਂ ਨੇ ਫੇਰ ਬਾਹਰ ਗੋਲੀ ਕੱਢ ਦੇਣੀ। ਖਾਂਦੇ ਨਹੀਂ ਸੀ, ਗੋਲੀ ਨਹੀਂ ਸੀ ਖਾਂਦੇ, ਤੇ 105 ਸਾਲ ਤੋਂ ਪਲੱਸ ਸੀ ਉਹਨਾਂ ਦੀ ਉਮਰ। ਤੇ ਅੱਜ ਕੱਲ੍ਹ ਤੇ ਮੇਰੇ ਖਿਆਲ 'ਚ ਸੱਸਾਂ ਚੰਗੀਆਂ ਭਲੀਆਂ ਹੁੰਦੀਆਂ ਤੇ ਨੂੰਹਾਂ ਆਂਦੀਆਂ ਮੇਰਾ ਤੇ BP ਵੱਧ ਗਿਆ। ਗੁੱਸਾ ਨਾ ਮਨਾਇਓ ਮੇਰੀ ਉਹ ਭੈਣੋ, ਮੇਰੀ ਧੀ ਦੀ ਉਮਰ ਦੀਆਂ ਵੀ ਬੈਠੀਆਂ ਨੇ। ਥੋੜ੍ਹਾ ਜਿਹਾ ਆਪਣਾ ਖਾਣ ਪਾਣ ਸਹੀ ਕਰੋ, ਜਿਹੜਾ ਅਸੀਂ ਵਿਗਾੜ ਲਿਆ। ਅੱਜ ਅਸੀਂ ਘਰ ਦੀ ਦਾਲ ਰੋਟੀ ਛੱਡ ਕੇ ਨਾ ਆਹ ਨਿਊਡਲ ਖਾਣ ਜਾਂਦੇ ਆ ਬਾਜ਼ਾਰਾਂ 'ਚ ਜਾ ਕੇ, ਬਰਗਰ ਪਤਾ ਨਹੀਂ ਕਿਹੜੀ ਕਿਤੇ ਹੋਇਆ ਪਤਾ ਮਹੀਨੇ 'ਚ ਇੱਕ ਵਾਰੀ ਖਾ ਲਿਆ, ਕਈਆਂ ਤੇ ਅੱਤ ਚੱਕੀ ਆ ਮਹੀਨੇ 'ਚ 5, 7, 10 ਵਾਰੀ ਜਾਣਾ ਹੀ ਜਾਣਾ, ਨਾਲ ਡਾਕਟਰਾਂ ਦੇ ਵੀ ਕੋਲ ਜਾਣਾ ਵਾ।
ਡਾਕਟਰਾਂ ਦੇ ਕੋਲ ਜਾਣ ਦਾ ਵੀ ਹੈ। ਤੁਸੀਂ ਖਾਣ ਪਾਣ ਸਹੀ ਕਰ ਲਓ ਨਾ, ਤੁਹਾਨੂੰ ਕਿਸੇ ਦਵਾਈ ਦੀ ਲੋੜ ਹੈ ਨਹੀਂ। ਬੰਦੇ 'ਚ ਇੰਨੀ ਐਨਰਜੀ ਆ ਕਿ ਬੰਦਾ ਆਪਣੇ ਆਪ ਨੂੰ ਆਪੇ ਠੀਕ ਕਰਦਾ। ਮੈਂ ਤੇ ਸੈਂਕੜੇ ਵਾਰ ਉਦਾਹਰਨ ਦਿੱਤੀ ਆ, ਆਪਾਂ ਤੁਹਾਡੇ ਵਿੱਚੋਂ ਜੇ ਕਿਸੇ ਨੇ ਮੱਝਾਂ ਗਾਵਾਂ ਰੱਖੀਆਂ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ, ਕਿਉਂਕਿ ਸਾਡਾ ਤਾਂ ਖੇਤੀ ਦਾ ਕੰਮ ਆ ਨਾ। ਅਸੀਂ ਤੇ ਆਪਣੇ ਵੱਡ ਵਡੇਰਿਆਂ ਕੋਲੋਂ ਵੀ ਇਹ ਗੱਲਾਂ ਸਿੱਖੀਆਂ ਤੇ ਹੁਣ ਵੀ ਅਸੀਂ ਖੇਤੀ ਕਰਦੇ ਹਾਂ। ਮੱਝ ਦੀ ਖੁਰਲੀ ਪੱਠਿਆਂ ਨਾਲ ਭਰਦੀ ਹੈ ਨਾ, ਤੇ ਆਪਾਂ ਨੂੰ ਕਦੋਂ ਪਤਾ ਲੱਗਦਾ ਡੰਗਰ ਬਿਮਾਰ ਹੋ ਗਿਆ ਭਲਾ? ਜਦੋਂ ਮੱਝ ਪੱਠੇ ਨਹੀਂ ਖਾਂਦੀ, ਉਹਦੀ ਖੁਰਲੀ 'ਚ ਉੱਦਾਂ ਹੀ ਪੱਠੇ ਪਏ ਹੁੰਦੇ ਆ। ਆਪਾਂ ਜਦੋਂ ਸਵੇਰੇ ਉੱਠਦੇ ਹਾਂ, ਆਪਾਂ ਕਹਿੰਦੇ ਨਹੀਂ ਖੁਰਲੀ 'ਚ ਪੱਠੇ ਪਾਏ, ਖਾਧੇ ਨਹੀਂ। ਇੱਕਦਮ ਦਿਮਾਗ 'ਚ ਆਉਂਦਾ ਵੀ ਡੰਗਰ ਸਾਡਾ, ਉੱਚੀ ਬੋਲਿਓ ਜੀ, ਇਹ ਨਿਸ਼ਾਨੀ ਆ ਡੰਗਰ ਦੀ। ਜੇ ਉਹ ਖਾਈ ਜਾਂਦਾ ਫੇਰ ਆਪਾਂ ਨੂੰ ਪਤਾ ਲੱਗਣਾ ਨਹੀਂ ਸੀ, ਕਿਉਂਕਿ ਆਪਾਂ ਕਿਹੜਾ ਹੱਥ ਲਾ ਕੇ ਚੈੱਕ ਕਰਨਾ ਸੀ ਇਹਨੂੰ ਬੁਖਾਰ ਵਾ। ਜਦੋਂ ਉਹਨੇ ਨਹੀਂ ਖਾਧਾ ਫੇਰ ਉਹਨੂੰ ਸ਼ੱਕ ਪੈ ਗਿਆ ਵੀ ਖਾਧਾ ਨਹੀਂ, ਜਾਂ ਇਹਦੇ ਪੇਟ 'ਚ ਦਰਦ ਵਾ, ਜਾਂ ਇਹਨੂੰ ਕੋਈ ਪ੍ਰੋਬਲਮ ਆ। ਫੇਰ ਆਪਾਂ ਅੱਗੇ ਜਾ ਕੇ ਵੇਖਿਆ ਵੀ ਨਹੀਂ, ਇਹਨੂੰ ਬੁਖਾਰ ਹੋਇਆ ਵਾ, ਇਹਦੇ ਪੇਟ 'ਚ ਦਰਦ ਵਾ, ਕੋਈ ਨਾ ਕੋਈ ਪਤਾ ਲੱਗ ਗਿਆ ਇਹ ਖਾਧਾ ਨਹੀਂ ਇਹਨੇ। ਅੱਛਾ, ਫਿਰ ਪਸ਼ੂ ਉਦੋਂ ਤੱਕ ਨਹੀਂ ਖਾਂਦਾ ਜਦੋਂ ਤੱਕ ਠੀਕ ਨਾ ਹੋਵੇ। ਜਦੋਂ ਆਪਾਂ ਉਹਨੂੰ ਡਾਕਟਰ ਲਿਆ ਕੇ ਉਹਦਾ ਇਲਾਜ ਕਰਾਤਾ, ਕੋਈ ਇੰਜੈਕਸ਼ਨ ਲਾਤਾ, ਕੋਈ ਦਵਾਈ ਬੂਟੀ ਕਰ ਦਿੱਤੀ, ਸ਼ਾਮਾਂ ਨੂੰ 3-4 ਵਜੇ ਜਦੋਂ ਹੌਲੀ ਹੌਲੀ ਪਸ਼ੂ ਅੱਧੀ ਕੁ ਟੋਕਰੀ ਪੱਠਿਆਂ ਦੀ ਖਾ ਲੈਂਦਾ ਤੇ ਬਾਪੂ ਕਹਿੰਦਾ ਨਹੀਂ ਮੂੜਾ ਪੈ ਗਿਆ, ਪਸ਼ੂ ਖਾਣ ਲੱਗ ਪਿਆ, ਹੁਣ ਠੀਕ ਹੋ ਗਿਆ। ਜਦੋਂ ਤੱਕ ਬਿਮਾਰ ਸੀ ਉਦੋਂ ਤੱਕ ਉਹਨੇ ਮੂੰਹ ਨਹੀਂ ਲਾਇਆ। ਤੇ ਬੰਦਾ ਕੀ ਕਰਦਾ ਭਲਾ? ਜਦੋਂ ਸਾਡੇ ਬਿਮਾਰ ਹੋਵੇ ਨਾ, ਸਾਡੇ ਕਹਿਣਗੇ ਇਹਨੂੰ ਦੁੱਧ 'ਚ ਰਸ ਪਾ ਕੇ ਦੇ ਦਿਓ, ਇਹਨੂੰ ਫਲਾਣਾ ਦੇ ਦਿਓ। ਅੱਧਾ ਪੌਣਾ ਘੰਟਾ 2 ਘੰਟੇ ਖਾਣਾ ਬੰਦ ਕਰ ਦਿਓ, ਤੁਹਾਡੀ ਬੋਡੀ ਨੇ ਆਪਣੇ ਆਪ ਠੀਕ। ਪਰ ਤੁਹਾਨੂੰ ਇੱਕ ਇਹ ਗੱਲ ਡਾਕਟਰ ਨੇ ਨਹੀਂ ਦੱਸਣੀ, ਗੁੱਸਾ ਨਾ ਮਨਾਓ, ਮੇਰੇ ਵੀ ਮਿੱਤਰ ਡਾਕਟਰ ਹੈਗੇ ਆ। ਉਹ ਆਂਦੇ ਜੇ ਸਾਰੀਆਂ ਗੱਲਾਂ ਡਾਕਟਰ ਮਰੀਜ਼ਾਂ ਨੂੰ ਦੱਸ ਦੇਣ ਤਾਂ ਅਸੀਂ ਭੁੱਖੇ ਮਰਨਾ ਬਈ। ਉਹ ਆਂਦੇ ਸਾਰੀਆਂ ਗੱਲਾਂ, ਤਾਂ ਹੀ ਉਹ ਬਹੁਤੇ ਡਾਕਟਰ ਮਰੀਜ਼ ਨਾਲ ਜ਼ਿਆਦੀਆਂ ਗੱਲਾਂ ਨਹੀਂ ਕਰਦੇ। ਉਹਦੇ ਗੱਲਾਂ ਗੱਲਾਂ 'ਚ ਕਿਤੇ ਸਾਡੇ ਕੋਲੋਂ ਅਸਲੀ ਗੱਲ ਹੀ ਨਾ ਨਿਕਲ ਜਾਏ, ਇਸ ਕਰਕੇ ਅਸਲੀ ਗੱਲ ਇਹਨਾਂ ਨੂੰ ਦੱਸਣੀ ਨਹੀਂ, ਕਿਉਂਕਿ ਅਸੀਂ ਵੀ ਤੇ ਬੱਚੇ ਪਾਲਣੇ ਨਾ ਭਾਈ, ਪਰਿਵਾਰ ਪਾਲਣਾ। ਇਸ ਕਰਕੇ ਇੱਦਾਂ ਹੀ ਪਖੰਡੀ ਬਾਬੇ ਵੀ ਆ, ਉਹ ਵੀ ਆਂਦੇ ਅਸਲੀ ਗੱਲ ਨਹੀਂ ਦੱਸਣੀ। ਉਹ ਆਂਦੇ ਜ਼ਿਆਦਾ ਬੋਲਾਂਗੇ ਅਸਲੀ ਗੱਲ ਨਿਕਲ ਆਉਣੀ, ਅਸਲੀ ਦੱਸੋ ਨਾ, ਨਕਲ ਨਕਲ ਵੇਚੀ ਜਾਓ, ਇਹ ਬਿਮਾਰ ਰਹਿਣ ਤਾਂ ਹੀ ਸਾਡੇ ਕੋਲ। ਉਹ ਨਹੀਂ ਕਹਿਣਗੇ ਆਪਣੇ ਪਿੰਡ ਵਿੱਚ ਗੁਰਦੁਆਰਾ ਹੈਗਾ, ਗ੍ਰੰਥੀ ਨੇ ਸਵੇਰੇ ਉੱਠ ਕੇ ਪ੍ਰਕਾਸ਼ ਕਰਾਇਆ ਕਰੋ। ਉਹ ਕਹਿਣਗੇ ਮੱਸਿਆ ਸਾਡੇ ਕੋਲ ਨਹਾਉਣਾ ਉਹ ਤੇ ਪੁੰਨਿਆ ਸਾਡੇ ਕੋਲ ਨਹਾਉਣਾ ਉਹ, ਇੱਥੇ 5 ਮੱਸਿਆ ਤੇ 5 ਪੁੰਨਿਆ ਨਹਾਓ, ਇੱਥੋਂ ਆਹ ਸਮੱਗਰੀ ਲੈ ਜਾਓ, ਆਹ ਚੀਜ਼ ਲੈ ਜਾਓ ਇੱਥੋਂ, ਬਸ ਆਹ ਤਰੀਕਾ ਪਿਆਰਿਓ, ਮਟੀਰੀਅਲ ਅਗਲਾ ਸਮਾਨ ਵੇਚਦਾ। ਤੇ ਤੁਸੀਂ ਆਪਣੇ ਤਜਰਬਾ ਕਰਕੇ ਵੇਖ ਲਿਓ ਜੀ, ਤੁਸੀਂ 2-4 ਘੰਟੇ ਖਾਣਾ ਸਕਿੱਪ ਕਰਦੇ ਹੋ, ਤੁਹਾਡੀ ਬੋਡੀ ਨੇ ਤੁਹਾਨੂੰ ਆਪਣੇ ਆਪ ਹੀ ਤਕੜਾ ਕਰ ਦੇਣਾ, ਠੀਕ ਕਰ ਦੇਣਾ ਤੁਹਾਨੂੰ। ਤੰਦਰੁਸਤ ਰਹਿਣ ਦੀ ਇਹ ਸਭ ਤੋਂ ਵੱਡੀ, ਪੁਰਾਣੇ ਬਜ਼ੁਰਗ ਆਮ ਹੀ ਇੱਦਾਂ ਕਰਦੇ ਹੁੰਦੇ ਸੀ, ਥੋੜ੍ਹਾ ਜਿਹਾ ਖਾਣਾ ਸਕਿੱਪ ਕਰ ਦਿੰਦੇ ਹੁੰਦੇ ਸੀ। ਸਾਡਾ ਪਹਿਲਾ ਸਾਹ ਨਹੀਂ ਆਉਂਦਾ, ਉਤੋਂ ਆਪਾਂ ਫੇਰ ਖਾ ਲੈਂਦੇ ਹਾਂ। ਪੁਰਾਣੇ ਬਜ਼ੁਰਗਾਂ ਦਾ ਇੱਕ ਤੰਦਰੁਸਤ ਜਿਹਾ ਨੁਕਤਾ ਬੜਾ ਪਿਆਰਾ ਸੀ। ਉਹ ਸ਼ਾਮਾਂ ਨੂੰ ਲਾਈਟ ਨਹੀਂ ਸੀ ਹੁੰਦੀ, ਕਹਿਣਾ ਹਨੇਰੇ ਦਿਨੇ ਦਿਨੇ ਰੋਟੀ ਖਾ ਲਓ, ਮੁੜ ਕੇ ਹਨੇਰਾ ਹੋ ਜਾਣਾ ਜੇ। ਉਹਨਾਂ ਨੇ ਚਾਨਣੇ ਚਾਨਣੇ ਸ਼ਾਮ ਦਾ ਪ੍ਰਸ਼ਾਦਾ ਛਕ ਲੈਣਾ, ਸਵੇਰੇ ਉਹਨਾਂ ਨੇ ਆਪਣੇ ਕੰਮਾਂ 'ਚ ਚੱਲ ਜਾਣਾ, ਗੈਪ ਪੈ ਜਾਂਦਾ ਸੀ ਖਾਣੇ ਦਾ ਬਹੁਤ ਵੱਡਾ। ਸ਼ਹਿਰਾਂ ਵਿੱਚ ਤਾਂ ਵਿਗੜ ਗਈ ਹਾਲਾਤ, ਰਾਤ ਨੂੰ 10 ਵਜੇ 11 ਵਜੇ ਰਾਤ ਨੂੰ ਖਾਂਦੇ ਆ ਤੇ ਸਵੇਰੇ ਉੱਠਦਿਆਂ ਫੇਰ ਟੇਬਲ ਭਰਿਆ ਹੁੰਦਾ ਪਕਵਾਨਾਂ ਨਾਲ। ਤੋ ਸਰੀਰ ਵਿਗੜ ਗਿਆ ਸਾਡੇ, ਸਾਡੀਆਂ ਸਿਹਤਾਂ ਵਿਗੜ ਗਈਆਂ ਸਾਡੀਆਂ। 20-20 ਸਾਲ ਦੇ, 25-25 ਸਾਲ ਦਿਆਂ ਨੂੰ ਕਈ ਕਈ ਰੋਗ ਤੇ ਕਈ ਕਈ ਬਿਮਾਰੀਆਂ ਲੱਗੀਆਂ ਨੇ। ਅਸੀਂ ਆਪਣਾ ਖਾਣ ਪਾਣ ਵਿਗਾੜ ਚੁੱਕੇ ਹਾਂ ਗੁਰੂ ਕੇ ਪਿਆਰਿਓ, ਸਰੀਰ ਦਾ ਵੀ ਤੇ ਮਨ ਦਾ ਵੀ। ਮਨ ਦੀ ਖੁਰਾਕ ਵੀ ਵਿਗੜ ਗਈ, ਮਾੜੀਆਂ ਗੱਲਾਂ, ਮਾੜੇ ਵਿਚਾਰ, ਤੇ ਤਨ ਦੀ ਖੁਰਾਕ ਤੇ ਵਿਗੜੀ ਪਈ, ਉਹ ਤੇ ਦਿਸ ਹੀ ਰਿਹਾ ਆਪਾਂ ਨੂੰ ਸਾਰਿਆਂ ਨੂੰ। ਤੋ ਇਸ ਕਰਕੇ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਸਾਨੂੰ ਕਹਿੰਦੀ ਹੈ ਕਿ ਬੰਦਿਆ, ਹਉ ਤਿਸ ਘੋਲ ਘੁਮਾਇਆ, ਥੋੜਾ ਸਵੈ ਥੋੜਾ ਹੀ ਖਾਵੈ। ਇਹ ਵੀ ਇੱਕ ਗੁਰਮਤਿ ਦਾ ਪੱਖ ਹੈ ਜੀ। ਜਿਹੜਾ ਥੋੜਾ ਸੌਂਗਾ, ਥੋੜਾ ਖਾਊਗਾ, ਉਹਨੂੰ ਨੀਂਦ ਵੀ ਘੱਟ ਆਊਗੀ। ਜਦੋਂ ਤੁਸੀਂ ਖਾਓਗੇ ਵੱਧ ਤੇ ਫਿਰ ਬੰਦੇ ਨੇ ਉੱਠਣਾ ਨਹੀਂ, ਉਹਦੀ ਸੁਰਤ ਨਹੀਂ ਆਉਣ ਦੇਣੀ ਉਹਨੂੰ, ਪਕਵਾਨਾਂ ਨੇ ਉਹਦੀ ਅੱਖ ਨਹੀਂ ਪੁੱਟਣ ਦੇਣੀ ਉਹਨੂੰ। ਆ ਜਿਹੜੇ ਟਰਾਂਸਪੋਰਟਰ ਵੀਰ ਆ, ਜਦੋਂ ਉਹਨਾਂ ਲੰਬਾ ਟਾਈਮ ਗੱਡੀ ਚਲਾਉਣੀ ਹੋਵੇ ਨਾ, ਉਹ ਹਲਕਾ ਖਾਂਦੇ। ਜਿਹੜੇ ਸਟੂਡੈਂਟ ਹੁੰਦੇ ਆ, ਜਿਨ੍ਹਾਂ ਨੇ ਕੁਝ ਅਫਸਰ ਬਣਨਾ, ਪੜ੍ਹਨਾ ਹੁੰਦਾ, ਉਹ ਹਲਕਾ ਜਿਹਾ ਭੋਜਨ ਰਾਤ ਨੂੰ ਛਕਣਗੇ ਵੀ ਸਵੇਰੇ ਟਾਈਮ ਨਾਲ ਮੈਂ ਉੱਠ ਕੇ ਤੇ ਫੇਰ ਸਟੱਡੀ ਕਰਨੀ। ਹੁਣ ਰਾਤ ਨੂੰ 4-5 ਰੋਟੀਆਂ ਖਾ ਕੇ ਸਵੇਰੇ ਉੱਠਿਆ ਜਾ ਸਕਦਾ ਭਲਾ? ਕਦੇ ਨਹੀਂ ਉੱਠਿਆ ਜਾਣਾ। ਉਹ ਤੇ ਹਲਕਾ ਭੋਜਨ ਖਾਣਗੇ, ਹੌਲਾ ਭਾਰ, ਜਿਹਨੂੰ ਪੰਜਾਬੀ ਚ ਆਂਹਦੇ ਹੁੰਦੇ ਸਾਥ ਦੇ ਮੂਹਰੇ, ਵੀ ਸਿਰ ਤੇ ਹੌਲਾ ਭਾਰ ਚੁੱਕਿਆ ਤੇ ਆਪਾਂ ਕਾਫਲਾ ਤੁਰਿਆ ਜਾ ਰਿਹਾ, ਬੰਦਾ ਅੱਗੇ ਅੱਗੇ ਹੋ ਕੇ ਜਾ ਰਿਹਾ। ਤੋ ਇਸ ਕਰਕੇ ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਦੇ ਸ਼ਬਦ ਨੂੰ ਸਮਝੀਏ। ਪਾਤਸ਼ਾਹ ਕਹਿੰਦੇ, ਜੇ ਮਰਨਾ ਹੈ ਸਭ ਜਗਤ ਤਰਾਸਿਆ, ਜਿਸ ਮੌਤ ਨੇ ਸਾਰੇ ਜਗਤ ਨੂੰ ਭੈ ਭੀਤ ਕੀਤਾ ਪਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਗੁਰੂ ਦੇ ਸ਼ਬਦ ਨਾਲ ਮੈਨੂੰ ਉਸ ਅਸਲੀ ਮੌਤ ਦੀ ਸਮਝ ਲੱਗੀ, ਕਿਉਂਕਿ ਮਰਨੋਂ ਮਰਨ ਕਹੇ ਸਭ ਕੋਈ। ਸਾਰੀ ਦੁਨੀਆ ਮੌਤ ਦੀ ਗੱਲ ਕਰਦੀ ਪਈ ਹੈ, ਸਾਰੀ ਦੁਨੀਆ ਮਰਨ ਦੀ ਗੱਲ ਕਰਦੀ ਪਈ ਹੈ, ਪਰ ਸਹਿਜੇ ਮਰੈ ਅਮਰ ਹੋਏ ਸੋਈ। ਜਿਹੜਾ ਬੰਦਾ ਸਹਿਜ ਵਿੱਚ ਟਿਕ ਕੇ ਦੁਨੀਆ ਦੀਆਂ ਆਸਾਂ, ਦੁਨੀਆ ਦੀਆਂ ਉਮੀਦਾਂ, ਝੂਠੇ ਖਿਆਲਾਂ ਤੋਂ ਉੱਪਰ ਉੱਠ ਕੇ ਆਪਣਾ ਜੀਵਨ ਜਿਉਂਦਾ ਨਾ, ਜਿਹਨੂੰ ਆਪਾਂ ਇਦਾਂ ਪੜ੍ਹਦੇ ਹਾਂ, 730 ਨੰਬਰ ਅੰਕ ਤੇ ਸ਼ਬਦ ਹੈ ਸੂਹੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ। ਮਹਾਰਾਜ ਕਹਿੰਦੇ ਨੇ, ਨਾਨਕ ਐਸਾ ਜੋਗ ਕਮਾਈਐ, ਨਾਨਕ ਜੀਵਤਿਆਂ ਮਰ ਰਹੀਐ। ਜਿਉਂਦੇ ਜੀ ਮਰ ਜਾਣਾ ਵਾ। ਕਿੱਦਾਂ ਮਰਨਾ ਭਲਾ? ਜਿਉਂਦੇ ਜੀ ਬੁਰਾਈ ਨਾਲੋਂ ਆਪਣਾ ਲਿੰਕ ਤੋੜਦਾ। ਇਹਨੂੰ ਕਹਿੰਦੇ ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ, ਵਾਜੇ ਬਾਝੋਂ ਸਿੰਗੀ ਬਾਜੈ ਤਉ ਨਿਰਭਉ ਪਦ ਪਾਈਐ। ਕਹਿੰਦੇ ਨਾਨਕ ਜੀਵਤਿਆਂ ਮਰ ਰਹੀਐ, ਜਿਉਂਦੇ ਜੀ ਕਿੱਦਾਂ ਮਰਨਾ ਹੈ? ਸਰੀਰਕ ਤੌਰ ਤੇ ਜਿਉਂਦਿਆਂ ਬੁਰਾਈ ਵਾਲੇ ਬੰਨਿਓਂ ਮਰਨਾ ਹੈ। ਗੁਰੂ ਅੰਗਦ ਸਾਹਿਬ ਜੀ ਦੇ ਦੋ ਸ਼ਲੋਕ ਆ ਸਾਧ ਸੰਗਤ ਜੀ ਇਕੱਠੇ ਹੀ ਗੁਰੂ ਗ੍ਰੰਥ ਸਾਹਿਬ 'ਚ। ਗੁਰੂ ਅੰਗਦ ਸਾਹਿਬ ਜੀ ਕਹਿੰਦੇ ਨੇ, ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਦੂਜੇ ਪਾਤਸ਼ਾਹ ਕਹਿੰਦੇ, ਅੱਖੀਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ। ਅੱਖਾਂ ਤੋਂ ਬਗੈਰ ਵੇਖਣਾ ਸ਼ੁਰੂ ਕਰ ਦਿਓ ਤੇ ਕੰਨਾਂ ਤੋਂ ਬਗੈਰ ਸੁਣਨਾ ਸ਼ੁਰੂ ਕਰ ਦਿਓ। ਅੱਖੀਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਵਿਣ ਹੱਥਾਂ ਕਰਨਾ। ਪੈਰਾਂ ਤੋਂ ਬਗੈਰ ਤੁਰਨਾ ਸ਼ੁਰੂ ਕਰ ਦਿਓ, ਹੱਥਾਂ ਤੋਂ ਬਗੈਰ ਕੰਮ ਕਰਨਾ ਸ਼ੁਰੂ ਕਰ ਦਿਓ। ਜੀਭੇ ਬਾਝੋਂ ਬੋਲਣਾ, ਜ਼ੁਬਾਨ ਤੋਂ ਬਗੈਰ ਬੋਲਣਾ ਸ਼ੁਰੂ ਕਰ ਦਿਓ। ਇਉਂ ਜੀਵਤ ਮਰਨਾ, ਇੱਦਾਂ ਜਿਉਂਦੇ ਜੀ ਮਰੇ ਰਹਿਣਾ। ਨਾਨਕ ਹੁਕਮ ਪਛਾਣ ਕੇ ਤਉ ਖਸਮੈ ਮਿਲਣਾ। ਹੁਕਮ ਨੂੰ ਪਛਾਣ ਕੇ ਤੇ ਖਸਮ ਨੂੰ ਐਦਾਂ ਮਿਲਿਆ ਜਾ ਸਕਦਾ। ਹੁਣ ਧਿਆਨ ਨਾਲ ਸੁਣਿਓ ਗੁਰੂ ਕੇ ਪਿਆਰਿਓ। ਹੁਣ ਅੱਖਾਂ ਤੋਂ ਬਗੈਰ ਵੇਖਣ ਦਾ ਕੀ ਭਾਵ ਹੈ ਜੀ? ਹੁਣ ਤੁਸੀਂ ਅੱਖਾਂ ਬੰਦ ਕਰ ਲਓ, ਕਿੱਦਾਂ ਵੇਖੋਗੇ? ਜਿਹਦੇ ਕੋਲ ਅੱਖਾਂ ਨਹੀਂ ਹੈਗੀਆਂ, ਆਪਾਂ ਉਹਦਾ ਇਲਾਜ ਕਰਾਉਂਦੇ ਹਾਂ। ਕਿੰਨੇ ਲੋਕ ਜਿਨ੍ਹਾਂ ਨੇ ਆਪਣੀਆਂ ਅੱਖਾਂ ਡੋਨੇਟ ਕੀਤੀਆਂ, ਅੱਖਾਂ ਮਿਲੀਆਂ ਤੇ ਉਹਨੇ ਦੁਨੀਆ ਵੇਖੀ। ਇੱਥੇ ਮਹਾਰਾਜ ਦੇ ਅੱਖਾਂ ਤੋਂ ਬਗੈਰ ਵੇਖਣਾ ਸ਼ੁਰੂ ਕਰ ਦਿਓ। ਕੀ ਮਤਲਬ ਇਹਦਾ ਭਲਾ? ਇਹਦਾ ਮਤਲਬ ਹੈ ਇਹਨਾਂ ਅੱਖਾਂ ਨਾਲ ਗਲਤ ਨਹੀਂ ਵੇਖਣਾ, ਇਹਨਾਂ ਅੱਖਾਂ ਨਾਲ ਮਾੜਾ ਨਹੀਂ ਵੇਖਣਾ। ਮਾੜਾ ਸਮਝਦੇ ਹਾਂ ਆਪਾਂ। ਇਹਨਾਂ ਅੱਖਾਂ ਨਾਲ ਚੰਗਾ ਵੇਖੋ, ਹਮੇਸ਼ਾ ਚੰਗਾ ਵੇਖੋ, ਮਾੜਾ ਨਾ ਵੇਖੋ। ਇਹ ਹਰ ਇੱਕ ਨੂੰ ਪਤਾ ਮਾੜਾ ਵੇਖਣ ਦਾ ਕੀ ਮਤਲਬ। ਜਦੋਂ ਇਹ ਅੱਖਾਂ ਧੀ ਨੂੰ ਵੇਖਦੀਆਂ, ਕਦੀ ਵੀ ਮਾੜਾ ਖਿਆਲ ਆਇਆ ਕਿਸੇ ਦੇ ਮਨ 'ਚ? ਆਉਂਦਾ ਹੀ ਨਹੀਂ, ਕਿਉਂਕਿ ਪਤਾ ਮੇਰੀ ਧੀ ਹੈ, ਇਹ ਮੇਰੀ ਭੈਣ ਹੈ। ਪਰ ਜਦੋਂ ਧੀ ਦੀ ਉਮਰ ਦੀ ਕੋਈ ਹੋਰ ਲੜਕੀ ਵੇਖਦੀਆਂ ਨੇ, ਉਦੋਂ ਬ੍ਰੇਨ 'ਚ ਗਲਤ ਖਿਆਲ ਆਉਂਦੇ ਆ ਨਾ, ਇਹਦਾ ਮਤਲਬ ਅੱਖਾਂ ਮਾੜਾ ਵੇਖ ਰਹੀਆਂ ਨੇ। ਜਦੋਂ ਇਹਨਾਂ ਅੱਖਾਂ ਨਾਲ ਤੂੰ ਸਾਰਾ ਚੰਗਾ ਹੀ ਵੇਖੇਂਗਾ, ਇਹ ਅੱਖਾਂ ਤੋਂ ਬਗੈਰ ਵੇਖਣ ਦਾ ਭਾਵ ਹੈ। ਅੱਖੀਂ ਬਾਝੋਂ ਵੇਖਣਾ। ਵਿਣ ਕੰਨਾਂ ਸੁਣਨਾ, ਕੰਨਾਂ ਤੋਂ ਬਗੈਰ ਸੁਣਨ ਦਾ ਕੀ ਭਾਵ ਹੈ? ਇਹਨਾਂ ਕੰਨਾਂ ਨਾਲ ਮਾੜਾ ਨਹੀਂ ਸੁਣਨਾ। ਕੋਈ ਨਿੰਦਿਆ ਕਰਦਾ ਨਾ, ਉਹਨੂੰ ਕੋਈ ਇੱਕ ਮਿੰਟ ਭਾਈ, ਤੈਨੂੰ ਇਸ ਕੁਝ ਮਿਲਣਾ ਹੈ ਜਿਹੜੀ ਤੂੰ ਮੇਰੇ ਕੋਲ ਕਿਸੇ ਦੀ ਗੱਲ ਕਰ ਰਿਹਾ, ਤੈਨੂੰ ਇਹ 'ਚੋਂ ਉਹਨਾਂ ਨਹੀਂ ਤੇ ਮਿਲਣਾ ਮੈਨੂੰ ਵੀ ਨਹੀਂ ਹੈ। ਅੱਛਾ, ਤੂੰ ਇਹ ਜਿਹੜੀ ਗੱਲ ਕਰ ਰਿਹਾ, ਤੂੰ ਸੁਧਾਰ ਕਰਨਾ ਚਾਹੁੰਦਾ ਉਸ ਬੰਦੇ ਦਾ? ਜਿਹੜਾ ਦੱਸ ਰਿਹਾ ਸੁਧਾਰ ਨਹੀਂ ਕਰਨਾ ਚਾਹੁੰਦਾ। ਜੇ ਸੁਧਾਰ ਕਰਨਾ ਚਾਹੁੰਦਾ ਹੋਵੇ ਤੇ ਉੱਥੇ ਜਾਵੇ ਜਿੱਥੋਂ ਦੀ ਗੱਲ ਹੈ। ਉਹ ਤੁਹਾਨੂੰ ਕੋਈ ਦੱਸ ਰਿਹਾ, ਵਿੱਚੋਂ ਸਵਾਦ ਲੈ ਰਿਹਾ, ਯਾਨੀ ਕਿ ਉਹ ਦੋ ਚੌਂ ਬੰਦਿਆਂ ਨੂੰ ਦੱਸ ਕੇ ਇਹਦੇ ਵਿੱਚੋਂ ਸਵਾਦ ਲੈਣਾ ਚਾਹੁੰਦਾ। ਤੁਸੀਂ ਉਹਨੂੰ ਕਹੋ ਭਾਈ ਹੋਰ ਕੰਮ ਕਰ ਲੈ, ਮੇਰੇ ਕੋਲੋਂ ਇਹ ਕੰਮ ਹੁੰਦਾ ਨਹੀਂ। ਤਜਰਬਾ ਕਰਕੇ ਵੇਖ ਲਿਓ। ਨਾ ਕਿਸੇ ਦੀ ਗੱਲ ਮਾੜੀ ਕਰੋ ਤੇ ਨਾ ਕਿਸੇ ਦੀ ਮਾੜੀ ਗੱਲ ਸੁਣੋ। ਅੱਧੀਆਂ ਬਿਮਾਰੀਆਂ ਤੇ ਵੈਸੇ ਠੀਕ ਹੋ ਜਾਣੀਆਂ ਬੰਦੇ ਦੀਆਂ ਵੈਸੇ, ਕਿਉਂਕਿ ਬੰਦਾ ਟੈਨਸ਼ਨਾਂ ਦੂਜਿਆਂ ਦੀਆਂ ਚੱਕੀ ਫਿਰਦਾ, ਦੂਜਿਆਂ ਦਾ ਲੋਡ ਚੱਕੀ ਫਿਰਦਾ, ਉਹਦੇ ਨਾਲ ਆਹ ਹੋ ਗਿਆ, ਉਹਦੇ ਨਾਲ ਇੱਦਾਂ ਹੋ ਗਿਆ, ਉਹਦੇ ਨਾਲ ਇੱਦਾਂ। ਮਹਾਰਾਜ ਕਹਿੰਦੇ ਤੇਰੇ ਨਾਲ ਕੀ ਹੋਇਆ, ਤੂੰ ਆਪਣੇ ਬਾਰੇ ਸੋਚ ਭਲਾ। ਵਿਣ ਕੰਨਾਂ ਸੁਣਨਾ, ਕੰਨਾਂ ਤੋਂ ਬਗੈਰ ਸੁਣਨ ਦਾ ਭਾਵ ਹੈ ਇਹਨਾਂ ਕੰਨਾਂ ਨਾਲ ਮਾੜਾ ਨਹੀਂ ਸੁਣਨਾ। ਪੈਰਾਂ ਬਾਝੋਂ ਚੱਲਣਾ, ਪੈਰਾਂ ਤੋਂ ਬਗੈਰ ਤੁਰਨ ਦਾ ਭਾਵ ਕੀ ਹੈ ਭਲਾ? ਪੈਰਾਂ ਤੋਂ ਬਗੈਰ ਤੁਰਨ ਦਾ ਭਾਵ ਹੈ ਇਹਨਾਂ ਪੈਰਾਂ ਨਾਲ ਕਿਸੇ ਦੀ ਝੂਠੀ ਗਵਾਹੀ ਦੇਣ ਨਹੀਂ ਜਾਣਾ, ਇਹਨਾਂ ਪੈਰਾਂ ਨੂੰ ਮਾੜੀ ਸੰਗਤ ਵਿੱਚ ਲੈ ਕੇ ਨਹੀਂ। ਭਾਵ ਪੈਰਾਂ ਨੇ ਆਉਣਾ, ਤੁਹਾਨੂੰ ਇੱਥੇ ਕੌਣ ਲੈ ਕੇ ਆਏ? ਪੈਰ ਲੈ ਕੇ ਆਏ। ਤੇ ਪੈਰਾਂ ਨੂੰ ਤੋਰਿਆ ਕਿਹਨੇ ਸੀ? ਮਨ ਨੇ। ਮਨ ਕਹਿੰਦਾ ਸੀ ਚੱਲ ਅੱਜ ਆਪਾਂ ਸਮਾਗਮ ਤੇ ਚੱਲੀਏ, ਤੇ ਉੱਠ ਕੇ ਆਪਾਂ ਤੁਰ ਪਏ, ਪੈਰ ਤੁਰ ਪਏ। ਇਹਨਾਂ ਪੈਰਾਂ ਨਾਲ ਗਲਤ ਰਸਤੇ ਤੇ ਨਹੀਂ ਤੁਰਨਾ, ਪੈਰਾਂ ਬਾਝੋਂ ਚੱਲਣਾ। ਵਿਣ ਹੱਥਾਂ ਕਰਨਾ, ਹੱਥਾਂ ਤੋਂ ਬਗੈਰ ਕੰਮ ਕਰਨ ਦਾ ਭਾਵ ਹੈ ਇਹਨਾਂ ਹੱਥਾਂ ਨਾਲ ਕਿਸੇ ਦਾ ਨੁਕਸਾਨ ਨਹੀਂ ਕਰਨਾ। ਪਹਿਲੀ ਗੱਲ ਤੇ ਇਹਨਾਂ ਹੱਥਾਂ ਨਾਲ ਕਿਸੇ ਦਾ ਭਲਾ ਕਰਨਾ, ਜੇ ਭਲਾ ਨਾ ਹੋ ਸਕਦਾ ਤੇ ਮੈਂ ਇਹਨਾਂ ਹੱਥਾਂ ਨਾਲ ਨੁਕਸਾਨ ਨਹੀਂ ਕਰਨਾ ਕਿਸੇ ਦਾ।
ਜਿਵੇਂ ਘਰ 'ਚ ਮਾਂ ਨਹੀਂ ਕਹਿੰਦੀ, ਜੇ ਤੁਸੀਂ ਮੇਰੇ ਨਾਲ ਸਫਾਈ ਨਹੀਂ ਕਰਾ ਸਕਦੇ ਤੇ ਕਮ ਸੇ ਕਮ ਗੰਦ ਹੀ ਨਾ ਪਾਓ। ਪਹਿਲੀ ਗੱਲ ਤੇ ਤੁਹਾਡਾ ਫਰਜ਼ ਬਣਦਾ, ਅੱਜ ਐਤਵਾਰ ਹੈ, ਮੇਰੇ ਨਾਲ ਸਫਾਈ ਕਰਾਓ ਮਾੜੀ ਮੋਟ, ਤੁਸੀਂ ਘਰ ਜੇ। ਤੇ ਜੇ ਤੁਸੀਂ ਮੇਰੀ ਹੈਲਪ ਨਹੀਂ ਕਰਾ ਸਕਦੇ ਤੇ ਫਿਰ ਚੁੱਪ ਕਰਕੇ ਨਾ ਨਾਸ਼ਤਾ ਕਰਾਤਾ, ਆਓ ਸੋਫੇ ਤੇ ਬਹਿ ਜਾਓ ਚੁੱਪ ਕਰਕੇ, ਥੱਲੇ ਪੈਰ ਨਾ ਪਾਇਓ। ਹੁਣ ਤਿੰਨ ਵਾਰੀ ਪੋਚੇ ਲਾ ਗਈ ਉਹ ਪੋਚੇ ਫੇਰਨ ਵਾਲੀ, ਉਹ ਪੋਚੇ ਲਾਈ ਜਾਂਦੇ, ਤੁਸੀਂ ਫੇਰ ਠੱਪੇ ਲਾਈ ਜਾਂਦੇ। ਬੀਬੀ ਇੱਦਾਂ ਹੀ ਕਹਿੰਦੀ ਘਰ 'ਚ, ਭੈਣਾਂ ਸਿਆਣੀਆਂ ਨੇ, ਇੱਦਾਂ ਕਹਿੰਦੀ ਹੈ ਨਾ। ਹਾਰ ਕੇ ਕੰਮ ਵਾਲੀ ਵੀ ਖਿੱਝ ਕੇ ਕਹਿੰਦੀ ਜੀ ਤਿੰਨ ਵਾਰ ਬੀਬੀ ਜੀ ਪੋਚੇ ਲਾ ਗਈ, ਤੁਹਾਡੇ ਜਵਾਕ ਖਲੋਂਦੇ ਹੀ ਨਹੀਂ ਹੈਗੇ। ਤੇ ਮਾਂ ਕੀ ਪਤਾ ਕੀ ਆਂਦੀ ਉਹਨਾਂ ਨੂੰ, ਆਂਦੀ ਪਹਿਲੀ ਗੱਲ ਤੇ ਤੁਹਾਡਾ ਫਰਜ਼ ਬਣਦਾ ਨਾਲ ਹੈਲਪ ਕਰਾਓ, ਸਫਾਈ ਕਰਾਓ ਸਾਡੇ। ਜੇ ਨਹੀਂ ਕਰਾ ਸਕਦੇ ਤੇ ਫਿਰ ਇੱਕ ਕੰਮ ਕਰੋ, ਆਓ ਬੈੱਡ ਤੇ ਚੱਪਲਾਂ ਲਾਹ ਕੇ ਉੱਤੇ ਬਹਿ ਜਾਓ, ਹੁਣ ਅੱਧਾ ਪੌਣਾ ਘੰਟਾ ਥੱਲੇ ਨਾ ਉਤਰਿਓ ਹੁਣ ਤੁਸੀਂ। ਇੱਦਾਂ ਗੁਰੂ ਸਾਹਿਬ ਕਹਿੰਦੇ ਆ, ਜੇ ਭਲਾ ਨਹੀਂ ਕਰ ਸਕਦਾ ਤੇ ਵਿਗਾੜ ਹੀ ਨਾ ਕਮ ਸੇ ਕਮ ਕਿਸੇ ਦਾ। ਤੇਰੇ ਤੋਂ ਉਮੀਦ ਤੇ ਇਹ ਸੀ ਕਿ ਤੂੰ ਭਲਾ ਕਰੇ ਕਿਸੇ ਦਾ, ਪਰ ਜੇ ਭਲਾ ਨਹੀਂ ਕਰ ਸਕਦਾ ਤੇ ਕਮ ਸੇ ਕਮ ਵਿਗਾੜ ਤੇ ਨਾ ਕਿਸੇ ਦਾ, ਕਮ ਸੇ ਕਮ ਵਿਗਾੜ ਤੇ ਨਾ, ਇੰਨਾ ਤੇ ਕੰਮ ਕਰ ਹੀ ਸਕਦਾ। ਇਹ ਤੇ ਤੇਰੇ ਆਪਣੇ ਹੱਥ ਵੱਸ ਹੈਗਾ ਨਾ, ਕਿਉਂਕਿ ਤੂੰ ਜਿੱਥੇ ਬੈਠਾ ਬੈਠਾ ਰਹਿ, ਨਾ ਵਿਗਾੜ ਭਾਈ। ਤੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਵਿਣ ਹੱਥਾਂ ਕਰਨਾ, ਹੱਥਾਂ ਤੋਂ ਬਗੈਰ ਕੰਮ ਕਰਨ ਦਾ ਭਾਵ ਇਹਨਾਂ ਹੱਥਾਂ ਨਾਲ ਨੁਕਸਾਨ ਨਾ ਕਰ ਕਿਸੇ ਦਾ। ਜੀਭੇ ਬਾਝੋਂ ਬੋਲਣਾ, ਜ਼ੁਬਾਨ ਤੋਂ ਬਗੈਰ ਬੋਲਣ ਦਾ ਭਾਵ ਇਹ ਹੈ ਵੀ ਇਸ ਜ਼ੁਬਾਨ ਨਾਲ ਕਿਸੇ ਦੀ ਮਾੜੀ ਗੱਲ ਨਹੀਂ ਕਰਨੀ। ਪਹਿਲੀ ਗੱਲ ਤੇ ਚੰਗੀ ਕਰੋ, ਜੇ ਚੰਗੀ ਨਹੀਂ ਕਰ ਸਕਦੇ ਫਿਰ ਚੁੱਪ ਰਹੋ, ਮੋਨੀ ਬਣ ਜਾਓ, ਵੀ ਗੱਲ ਹੀ ਨਹੀਂ ਕਰਨੀ ਕਿਸੇ ਦੀ ਮਾੜੀ, ਜੋ ਮਰਜ਼ੀ ਹੋ ਜਾਏ। ਅਗਲਾ ਬੁਲਾਉਣ ਵਾਸਤੇ ਤੁਹਾਨੂੰ ਵੇਖੋ, ਕਈਆਂ ਨੂੰ ਨਾ ਆਦਤ ਹੁੰਦੀ ਤੁਹਾਡੇ ਲਾਗੇ ਜਾਣ ਕੇ ਗੱਲ ਛੇੜਨਗੇ ਵੀ ਇਹ ਬੋਲੇ। ਕਈਆਂ ਨੂੰ ਆਦਤ ਹੁੰਦੀ ਹੈ ਜਾਣ ਕੇ ਗੱਲ ਕਰਨੀ, ਤੁਸੀਂ ਟਾਲ ਦਿਓ ਵੀ ਹੋਰ ਹੀ ਗੱਲ ਕਰ ਲਾ ਕੋਈ, ਛੱਡ ਪਰਾਂ, ਆਪਾਂ ਇਹ ਚੋਂ ਕੀ ਲੈਣਾ। ਕਈ ਗੁਰਦੁਆਰੇ ਨਹੀਂ ਟਲਦੇ ਆਣ ਕੇ ਜੀ। ਕਈ ਗੁਰਦੁਆਰਿਆਂ 'ਚ ਨਾ ਇੱਦਾਂ ਕੰਨ 'ਚ ਉਧਰੋਂ ਕਥਾ ਹੋ ਰਹੀ ਹੁੰਦੀ, ਕੀਰਤਨ ਹੋ ਰਿਹਾ ਹੁੰਦਾ, ਦੂਜੇ ਦੇ ਕੰਨ 'ਚ ਨਾ ਇੱਦਾਂ ਕੋਈ ਨਾ ਕੋਈ ਬੋਲੀ ਜਾਣਗੇ। ਤੇ ਇੱਕ ਦਿਨ ਮੈਨੂੰ ਕਈ ਵਾਰੀ ਮਨ 'ਚ ਆਇਆ ਵੀ ਇਹ ਕਿਹੜੇ ਅਰਥ ਪੁੱਛ ਰਹੇ ਬਾਣੀ ਦੇ, ਗੱਲ ਹੀ ਕਰ ਰਹੇ ਹੋਣੇ ਕਿਸੇ ਦੀ ਵੀ ਦਾਲ ਕੱਚੀ ਆ, ਪ੍ਰਸ਼ਾਦੇ ਮੁੱਕ ਜਾਣੇ ਈ, ਇਹਨਾਂ ਕੋਲ ਪ੍ਰਬੰਧ ਨਹੀਂ ਸਹੀ ਚੱਲਣਾ। ਵੀ ਗੁਰਦੁਆਰੇ ਆਣ ਕੇ ਉਹ ਕਿਹੜੇ ਆਸਾ ਦੀ ਵਾਰ ਦੇ ਅਰਥ ਪੁੱਛਣੇ, ਜੇ ਅਰਥ ਪੁੱਛਣੇ ਹੁੰਦੇ ਤੇ ਭਾਈ ਨੂੰ ਪੁੱਛਣ, ਜਿਹਨੂੰ ਪੁੱਛ ਰਿਹਾ ਉਹਨੇ ਕਿਹੜੇ ਸਹਿਜ ਪਾਠ ਕੀਤਾ ਅੱਗੇ। ਵੀ ਮਤਲਬ ਟਲਣਾ ਨਹੀਂ, ਧਾਰਮਿਕ ਸਥਾਨਾਂ ਤੇ ਆਣ ਕੇ ਵੀ ਮਾੜੀਆਂ ਗੱਲਾਂ ਤੋਂ ਗੁਰੇਜ਼ ਨਹੀਂ ਕਰਨਾ।